17 ਸਾਲ ਦੀ ਕੁੜੀ ਨੇ ਲਾਈ ਅਮਰੀਕਾ ਦੀ ਡੌਂਕੀ। ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਦੇਖ ਸਕਦੇ ਹੋ 17 ਸਾਲ ਦੀ ਕੁੜੀ ਦੀ ਕਿੰਨੀ ਦਲੇਰੀ, ਜੋ ਕਿ ਅਮਰੀਕਾ ਦਾ ਬਾਰਡਰ ਟੱਪਣ ਦੇ ਲਈ ਬੇਹੱਦ ਵੱਡੀ ਹਿੰਮਤ ਦਿਖਾਈ ਤੇ ਤਿੰਨ ਮੁੰਡੇ ਤੇ ਚੌਥੀ ਕੁੜੀ। ਜਿੱਥੇ ਕਿ ਦੋਸਤੋ ਤੁਸੀਂ ਦੇਖ ਸਕਦੇ ਹੋ ਅਮਰੀਕਾ ਦਾ ਬਾਰਡਰ ਕ੍ਰਾਸ ਕਰਨਾ ਬੇਹੱਦ ਔਖਾ। ਉੱਥੇ ਦੋਸਤੋ ਜਦੋਂ ਇਹ ਬਾਰਡਰ ਅਮਰੀਕਾ ਦਾ ਕ੍ਰਾਸ ਕਰਦੇ ਹਨ ਤਾਂ ਫਿਰ ਮੌਕੇ ਤੇ ਹੀ ਪੁਲਿਸ ਪਹੁੰਚ ਜਾਂਦੀ ਹੈ ਤੇ ਪੁਲਿਸ ਉਹਨਾਂ ਦੀ ਕਰਦੀ ਹੈ ਪੁੱਛਗਿੱਛ ਤੇ ਨਾਲ ਲੈਂਦੀ ਹੈ ਤਲਾਸ਼ੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਦੋਸਤੋ ਅਮਰੀਕਾ ਦਾ ਬਾਰਡਰ ਕ੍ਰਾਸ ਕਰਨ ਤੋਂ ਪਹਿਲਾਂ ਕਿਵੇਂ ਜੰਗਲਾਂ ਅਤੇ ਸਮੁੰਦਰਾਂ ਨੂੰ ਪਾਰ ਕਰਨਾ ਬੜਾ ਔਖਾ ਹੁੰਦਾ ਹੈ। ਜਿੱਥੇ ਕਿ ਕਈ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਮਰੀਕਾ ਜਾਣ ਦੇ ਲਈ ਕੋਈ ਵੱਡੀ ਗੱਲ ਨਹੀਂ, ਪਰ ਜੋ ਅਮਰੀਕਾ ਜਾ ਰਹੇ ਹਨ ਦੋ ਨੰਬਰ ਦੇ ਵਿੱਚ ਤੇ ਉਹਨਾਂ ਕੋਲੋਂ ਪੁੱਛ ਕੇ ਦੇਖੋ ਕਿਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰਕੇ ਉਹ ਜੰਗਲਾਂ ਵਿੱਚ ਦੀ ਅਮਰੀਕਾ ਦੇ ਵਿੱਚ ਪਹੁੰਚਦੇ ਹਨ ਤੇ ਪਹੁੰਚ ਕੇ ਅਮਰੀਕਾ ਦੀਆਂ ਜੇਲ੍ਹਾਂ ਕਿਵੇਂ ਕੱਟਦੇ ਹਨ। ਕੀ ਦੋਸਤੋ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।